ਸਤਿ ਸ਼੍ਰੀ ਅਕਾਲ ਫਰੈਂਡਸ, ਮੈਂ ਤੁਹਾਡਾ host doctor Gursher, doctor Gursher vlogs ਦੇ ਵਿੱਚ ਤੁਹਾਡਾ ਇੱਕ ਵਾਰ ਫੇਰ ਆਪਾਂ ਸਵਾਗਤ ਕਰਦੇ ਹਾਂ। ਅੱਜ ਦੀ ਵੀਡੀਓ ਦੇ ਵਿੱਚ ਆਪਾਂ ਡਿਸਕਸ ਕਰਨ ਜਾ ਰਹੇ ਹਾਂ, ਅਗਰ ਤੁਹਾਡੇ ਪੈਰ ਸੌਂ ਜਾਂਦੇ ਨੇ ਔਰ ਪੈਰਾਂ ਦੇ ਵਿੱਚ ਜਲਣ ਹੁੰਦੀ ਆ ਤਾਂ ਆਪਾਂ ਨੂੰ ਕਿਹੜੀਆਂ ਕਸਰਤਾਂ ਕਰਨੀਆਂ ਚਾਹੀਦੀਆਂ ਨੇ, ਜਿਸ ਨੂੰ ਕਿਹਾ ਜਾਂਦਾ ਹੈ ਪੈਰੀਫਰਲ ਨਿਊਰੋਪੈਥੀ ਜਾਂ ਜਿਸ ਨੂੰ ਕਿਹਾ ਜਾਂਦਾ ਹੈ diabetic neuropathy. Diabetic neuropathy, peripheral neuropathy ਕਿਉਂ ਕਿਹਾ ਜਾਂਦਾ ਹੈ? ਕਿਉਂਕਿ ਜਿਹੜੇ ਲੋਕ ਸ਼ੂਗਰ ਦੇ ਪੇਸ਼ੈਂਟ ਨੇ, ਜਿਨ੍ਹਾਂ ਨੂੰ ਡਾਇਬਟੀਜ਼ ਹੋ ਗਈ ਹੈ, ਉਹਨਾਂ ਨੂੰ ਇਹ ਸਮੱਸਿਆ ਜ਼ਿਆਦਾ ਨਿਕਲ ਕੇ ਆਉਂਦੀ ਹੈ। ਸਮਝਾਉਣ ਦੇ ਲਈ ਤੁਹਾਨੂੰ ਆਪਾਂ ਇੱਕ ਐਗਜ਼ਾਮਪਲ ਦੇ ਤੌਰ ਤੇ ਸਮਝਾਉਣ ਲੱਗੇ ਹਾਂ। ਅੱਗੇ ਇੱਕ ਤਾਰ ਹੈ ਆਪਣੇ ਕੋਲੇ, ਜਿਹੜੀ ਕਿ ਤਾਰ ਦਾ ਇੱਕ ਕੋਨਾ ਇਸ ਪਾਸੇ ਹੈ ਔਰ ਇੱਕ ਕੋਨਾ ਇਸ ਪਾਸੇ ਹੈ ਆਪਣੇ ਦਿਮਾਗ ਦੇ ਵਿੱਚ। ਦੇਖੋ ਤੁਸੀਂ, ਮੰਨ ਲਓ ਇਸ ਇਥੋਂ ਆਪਣੇ ਕੁਝ ਵੀ ਇਸ ਨੂੰ ਆਪਾਂ ਟੱਚ ਕਰੰਟ ਦਿੰਨੇ ਆ ਤਾਂ ਇਹ ਕਰੰਟ ਪਾਸ ਹੋ ਕੇ ਇੱਥੇ ਜਾਏਗਾ ਔਰ ਇੱਥੋਂ ਹੀ ਇਹ ਅਗਰ ਕੋਈ ਸਿਗਨਲ ਦੇਗਾ ਤਾਂ ਇਹ ਵਾਪਸ ਜਾਏਗਾ ਇੱਥੇ ਤੱਕ। ਉਸੇ ਤਰ੍ਹਾਂ ਸੇਮ ਇਹ ਮੰਨ ਲਓ ਵੀ ਪੈਰ ਦੇ ਨਾਲ ਜੁੜਿਆ ਹੋਇਆ, ਇੱਥੋਂ ਕਰੰਟ ਗਿਆ, ਇਦਾਂ ਗਿਆ ਔਰ ਇਦਾਂ ਵਾਪਸ ਗਿਆ। ਜਦੋਂ ਆਪਣਾ ਗਲੂਕੋਜ਼ ਲੈਵਲ ਵੱਧ ਜਾਵੇ ਬਾਡੀ ਦੇ ਵਿੱਚ ਤਾਂ ਇਹਦੀ ਜਿਹੜੀ ਉੱਪਰਲੀ ਪਰਤ ਹੈ, ਇਹ ਵਾਲੀ ਪਰਤ ਹੈ, ਇਹ ਇਹਦੇ ਉੱਪਰੋਂ ਖੁੱਲਣੀ ਸ਼ੁਰੂ ਹੋ ਜਾਂਦੀ ਹੈ ਔਰ ਜਿਸ ਦੇ ਵਿੱਚ ਥੱਲਿਓਂ ਤਾਰਾਂ ਨਿਕਲ ਆਉਂਦੀਆਂ ਨੇ। ਜਿਹੜੀਆਂ ਥੱਲੇ ਥੱਲਲੀਆਂ ਤਾਰਾਂ ਨੇ ਉਸ ਦੇ ਵਿੱਚ ਫਿਰ ਆਪਣੇ ਸੁੰਨਾਪਣ ਰਹਿਣਾ ਔਰ ਪੈਰਾਂ ਦੇ ਵਿੱਚ ਜਲਣ ਹੋਣਾ ਸ਼ੁਰੂ ਹੋ ਜਾਂਦੀਆਂ ਨੇ, ਜਿਸ ਨੂੰ ਮਾਇਲਿਨ ਸ਼ੀਥ ਕਿਹਾ ਜਾਂਦਾ ਹੈ ਅਗਰ ਆਪਾਂ ਐਨਾਟਮੀ ਦੀ ਗੱਲ ਕਰੀਏ। ਸੋ ਇਸੇ ਤਰ੍ਹਾਂ ਆਪਾਂ ਅਗਰ ਆਪਣੀ ਬਾਡੀ ਦੇ ਵਿੱਚ ਗਲੂਕੋਜ਼ ਲੈਵਲ ਨੂੰ ਵਧਣ ਨਹੀਂ ਦੇਵਾਂਗੇ ਔਰ ਆਪਾਂ ਆਪਦੇ ਗਲੂਕੋਜ਼ ਲੈਵਲ ਨੂੰ ਨਾਰਮਲ ਰੱਖਾਂਗੇ ਤਾਂ ਆਪਣੇ ਜਿਹੜੇ ਪੈਰਾਂ ਦਾ ਸੁੰਨਾਪਣ ਔਰ ਜਿਹੜੀ ਪੈਰਾਂ ਦੇ ਵਿੱਚ ਜਲਣ ਹੁੰਦੀ ਹੈ ਉਸ ਨੂੰ ਆਪਾਂ ਠੀਕ ਕਰ ਸਕਦੇ ਹਾਂ। ਥੋੜ੍ਹੀਆਂ ਜਿਹੀਆਂ ਚੀਜ਼ਾਂ ਦਾ ਧਿਆਨ ਰੱਖਣਾ, ਆਪਾਂ ਧਿਆਨ ਰੱਖਣਾ ਵਾ ਆਪਣੇ ਮੋਟਰ ਜਿਹੜੀ ਨਰਵਸ ਨੇ, ਆਪਣੇ ਸੈਂਸਰੀ ਨਰਵਸ ਨੇ ਔਰ ਕਿਹੜੀਆਂ ਐਕਸਰਸਾਈਜ਼ ਕਰਨੀਆਂ ਨੇ ਔਰ ਕਿਹੜੀ ਡਾਈਟ ਖਾਣੀ ਹੈ। ਵੀਡੀਓ ਦੇ ਐਂਡ ਤੱਕ ਬਣੇ ਰਹੋ, ਸਾਰਾ ਕੁਝ ਤੁਹਾਨੂੰ ਦੱਸਾਂਗੇ। ਅਗਰ ਤੁਸੀਂ ਮੈਨੂੰ ਨਹੀਂ ਜਾਣਦੇ ਹੋ, ਮੇਰਾ ਨਾਮ Dr.Gursher Singh Saran ਹੈ। ਪਿਛਲੇ ਦਸ ਸਾਲ ਤੋਂ ਅਸੀਂ ਮੁੱਲਾਂਪੁਰ ਦਾਖਾ, ਜ਼ਿਲ੍ਹਾ ਲੁਧਿਆਣਾ, ਪੰਜਾਬ ਦੇ ਵਿੱਚ ਆਪਣਾ ਕਲੀਨਿਕ ਰਨ ਕਰਦੇ ਹਾਂ। ਸਾਡੀ ਇੰਸਟਾਗ੍ਰਾਮ ਦੋ ਆਈਡੀਜ਼ ਨੇ, ਐਸ ਹਰੀ ਸਿੰਘ ਸਰਾਂ ਫਿਜ਼ੀਓਥੈਰੇਪੀ ਔਰ ਦੂਸਰੀ ਆਈਡੀ ਹੈ ਡਾਕਟਰ ਗੁਰਸ਼ੇਰ ਸਿੰਘ, ਤੁਹਾਨੂੰ ਤੁਸੀਂ ਉੱਥੇ ਫੋਲੋ ਜ਼ਰੂਰ ਕਰੋ। ਫੇਸਬੁੱਕ ਤੇ ਸਾਡਾ ਪੇਜ ਹੈ ਐਸ ਹਰੀ ਸਿੰਘ ਸਰਾਂ ਫਿਜ਼ੀਓਥੈਰੇਪੀ ਕਲੀਨਿਕ ਦੇ ਨਾਮ ਤੇ, ਉੱਥੇ ਵੀ ਸਾਡੇ ਨਾਲ ਜੁੜੋ। ਸਨੈਪਚੈਟ ਤੇ ਡਾਕਟਰ ਗੁਰਸ਼ੇਰ ਸਿੰਘ ਸਰਾਂ ਦੇ ਨਾਮ ਤੇ ਹੈ, ਉੱਥੇ ਵੀ ਸਾਡੇ ਨਾਲ ਜ਼ਰੂਰ ਜੁੜੋ ਔਰ ਸਾਡੇ YouTube channel doctor Gursher Vlogs ਨੂੰ ਵੀ ਸਬਸਕ੍ਰਾਈਬ ਕਰੋ। ਸੋ ਆਓ ਸ਼ੁਰੂ ਕਰੀਏ ਸਭ ਤੋਂ ਪਹਿਲਾਂ ਅੱਜ ਦੀਆਂ ਆਸਾਨ ਕਸਰਤ।
ਕੀ ਤੁਸੀਂ ਵੀ ਦਰਦ ਤੋਂ ਪਰੇਸ਼ਾਨ ਹੋ? ਤਾਂ ਅੱਜ ਹੀ ਆਰਡਰ ਕਰੋ totally Ayurvedic Kabir pain relief oil. ਕਿਸੇ ਵੀ ਜੋੜਾਂ ਦੇ ਵਿੱਚ ਤੁਹਾਡੇ ਦਰਦ ਹੈ, ਲੱਕ ਦੇ ਵਿੱਚ ਦਰਦ ਹੈ, ਗੋਡਿਆਂ ਦੇ ਵਿੱਚ ਦਰਦ ਹੈ, ਮੋਢਿਆਂ ਦੇ ਵਿੱਚ ਦਰਦ ਹੈ, ਇਸ ਦੀਆਂ ਤੁਸੀਂ ਦਸ ਤੋਂ ਬਾਰਾਂ ਬੂੰਦਾਂ ਹੱਥ ਤੇ ਪਾ ਕੇ ਔਰ ਦਰਦ ਵਾਲੀ ਜਗ੍ਹਾ ਤੇ ਅਪਲਾਈ ਕਰ ਦੇਣਾ ਹੈ। ਦਸ ਤੋਂ ਪੰਦਰਾਂ ਮਿੰਟ ਲਈ ਅਗਰ ਸੱਟ ਪੁਰਾਣੀ ਹੈ ਤਾਂ ਸੇਕ ਦਵੋਗੇ ਤਾਂ ਇਸ ਦਾ ਅਸਰ ਬਹੁਤ ਜ਼ਿਆਦਾ ਹੋਏਗਾ। ਪਿਛਲੇ ਪੰਜ ਸਾਲ ਤੋਂ ਇਸ ਤੇਲ ਨੂੰ ਅਸੀਂ ਆਪਣੀ ਕਲੀਨਿਕ ਤੇ ਪੇਸ਼ੈਂਟ ਤੇ ਵਰਤ ਰਹੇ ਹਾਂ, ਜਿਸ ਦਾ ਰਿਜ਼ਲਟ ਸੌ ਪਰਸੈਂਟ ਹੈ। ਇਸ ਨੂੰ ਆਰਡਰ ਕਰਨ ਲਈ ਅੱਠ ਨੌਂ ਜ਼ੀਰੋ ਨੌਂ ਜ਼ੀਰੋ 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 ਛੇ ਚਾਰ ਨੰਬਰ ਤੇ ਤੁਸੀਂ ਸੰਪਰਕ ਕਰ ਸਕਦੇ ਹੋ।
ਸੋ ਨੰਬਰ ਇੱਕ ਐਕਸਰਸਾਈਜ਼, ਜਿਹੜੀ ਸਭ ਤੋਂ ਬੈਸਟ ਐਕਸਰਸਾਈਜ਼ ਆ, that is ankle toe pumps. ਤੁਸੀਂ ਬੈੱਡ ਤੇ ਬੈਠ ਕੇ ਹੀ ਆਪਣੇ ਇਹ ਇੱਦਾਂ ਤੁਸੀਂ ਵੀਹ ਵਾਰੀ ਕਰਨਾ ਔਰ then relax ਹੋ ਜਾਣਾ। ਇਸ ਦੇ ਪੰਜ ਸੈੱਟ ਲਾਉਣੇ ਆ। ਸਿਰਫ ਇੱਕ ਵਾਰੀ ਕਰਕੇ ਦਿਖਾਵਾਂਗੇ, ਵੀਡੀਓ ਨੂੰ ਲੰਬਾ ਔਰ ਬੋਰਿੰਗ ਨਹੀਂ ਕਰਾਂਗੇ। ਇੱਕ, ਦੋ, ਤਿੰਨ, ਚਾਰ, ਪੰਜ, ਛੇ, ਸੱਤ, ਅੱਠ, ਨੌ, ਦਸ, ਗਿਆਰਾਂ, ਬਾਰਾਂ, ਤੇਰਾਂ, ਚੌਦਾਂ, ਪੰਦਰਾਂ, ਸੋਲਾਂ, ਸਤਾਰਾਂ, ਅਠਾਰਾਂ, ਉੱਨੀ, ਵੀਹ। Then relax. ਇਸ ਦੇ ਆਪਾਂ ਗਿਣ ਕੇ ਪੰਜ ਸੈੱਟ ਲਾਉਣੇ ਆ। ਇਹ ਹੋ ਗਈ number one exercise, ankle toe pumps. Second ਜਿਹੜੀ ਐਕਸਰਸਾਈਜ਼ ਹੈ, ਉਸ ਦੇ ਲਈ ਆਪਾਂ ਨੂੰ ਇੱਕ ਰੋਲ ਚਾਹੀਦਾ ਹੋਏਗਾ ਔਰ ਇਹ ਐਕਸਰਸਾਈਜ਼ ਆਪਾਂ ਬੈਠ ਕੇ ਕਰਾਂਗੇ। ਪਰ ਉਸ ਤੋਂ ਪਹਿਲਾਂ ਜਿਹੜੀ ਸੈਕਿੰਡ ਐਕਸਰਸਾਈਜ਼ ਹੈ, ਉਹ ਕੀ ਹੈ ਵੀ ਆਪਾਂ ਆਪਣੇ ਪੈਰ ਨੂੰ ਆਪਦੇ ਇੱਦਾਂ ਉਂਗਲਾਂ ਵਿੱਚ ਪਾ ਲੈਣੀਆਂ ਨੇ, ਇਕੱਲੇ ਇਕੱਲੇ ਉਂਗਲ ਦੇ ਵਿੱਚ, ਔਰ ਇੱਥੇ ਆਪਾਂ ਇਸ ਨੂੰ ਮੂਵ ਕਰਨਾ ਅੱਗੇ ਪਿੱਛੇ ਤਾਂ ਕਿ ਜਿਹੜੀ ਮੋਟਰ ਔਰ ਸੈਂਸਰੀ ਨਰਵਸ ਨੇ ਉਹ ਐਕਟੀਵੇਟ ਰਹਿਣ। ਚਾਹੇ ਤੁਸੀਂ ਇੱਧਰੋਂ ਪਾ ਲਿਓ, ਚਾਹੇ ਤੁਸੀਂ ਇਸ ਸਾਈਡ ਤੋਂ ਵੀ ਪਾ ਸਕਦੇ ਹੋ। ਔਰ ਦੇਖੋ ਤੁਸੀਂ ਇੱਦਾਂ ਕਰਕੇ ਇੱਦਾਂ one, two, three, four, five, six, seven, eight, nine, ten, eleven, twelve, thirteen, fourteen, fifteen, sixteen, seventeen, eighteen, nineteen, twenty.
Then relax. ਇਸ ਨੂੰ ਤੁਸੀਂ ਪੰਜ ਸੈੱਟ ਲਾਉਣੇ, ਅੱਗੇ ਪਿੱਛੇ ਦੋਨੋਂ ਸਾਈਡ ਕਰਨਾ। ਇਹ ਹੋ ਗਈ ਤੁਹਾਡੀ ਸੈਕਿੰਡ ਐਕਸਰਸਾਈਜ਼। ਥਰਡ ਐਕਸਰਸਾਈਜ਼ ਕੀ ਹੈ? ਆਪਾਂ ਜਿਹੜੇ ਆਪਣੇ ਆਹ ਪੈਰਾਂ ਦੇ ਪੋਟੇ ਹੈ ਇਹ ਵਾਲੇ, ਇਸ ਨੂੰ ਤੁਸੀਂ ਇਕੱਲੇ ਇਕੱਲੇ ਆਪਣੇ ਪੋਟੇ ਨੂੰ ਇੱਦਾਂ ਦਬੋਗੇ ਤਾਂ ਕਿ ਜਿਹੜੇ ਆਪਣੇ ਸੈਂਸਰੀ ਨਰਵਸ ਨੇ ਉਹ ਬਿਲਕੁਲ ਵੀ ਲਾਸ ਨਾ ਹੋਣ, ਜਿਹੜਾ ਸੁੰਨਾਪਣ ਹੈ ਉਹ ਆਪਣਾ ਦੂਰ ਹੁੰਦਾ ਰਹੇ। ਇੱਦਾਂ ਤੁਸੀਂ ਇਕੱਲੇ ਇਕੱਲੇ ਪੈਰ ਤੇ ਦੱਬਣਾ ਵਾ। ਇਸ ਨੂੰ ਤੁਸੀਂ ਪੰਦਰਾਂ ਤੋਂ ਵੀਹ ਵਾਰੀ ਕਰਨਾ ਔਰ ਇਹ ਦੋਨਾਂ ਪੈਰਾਂ ਤੇ ਕਰਨਾ। ਇਸ ਨੂੰ ਤੁਸੀਂ ਜ਼ੋਰ ਦੀ ਦੱਬਣਾ ਤਾਂ ਕਿ ਤੁਹਾਡੇ ਜਿਹੜੇ ਸੈਂਸਰਸ ਨੇ ਆਪਣੇ ਉੱਪਰ ਦਿਮਾਗ ਨੂੰ ਲੈ ਕੇ ਜਾਂਦੇ, ਉਹ ਐਕਟੀਵੇਟ ਰਹਿਣ। ਇਹ ਹੋ ਗਈ ਤੁਹਾਡੀ ਤੀਜੀ ਕਸਰਤ। ਸੋ ਚੌਥੀ ਕਸਰਤ ਹੁਣ ਵਾਰੀ ਆ ਗਈ ਰੋਲ ਦੀ। ਇਸ ਲਈ ਆਪਾਂ ਨੂੰ ਥੱਲੇ ਜਾਣਾ ਪਏਗਾ। ਦੇਖੋ ਇੱਧਰ, ਔਰ ਪੈਰਾਂ ਥੱਲੇ ਰੱਖ ਕੇ ਇੱਦਾਂ ਆਪਾਂ ਮੂਵ ਕਰਨਾ। ਰੋਲ ਨਹੀਂ ਹੈਗਾ, ਤੁਸੀਂ ਪਲਾਸਟਿਕ ਦੀ ਪਾਈਪ ਲੈ ਸਕਦੇ ਹੋ, ਤੁਸੀਂ ਫਰਿੱਜ ਵਾਲੇ ਪਾਣੀ ਦੀ ਬੋਟਲ ਲੈ ਸਕਦੇ ਹੋ ਜਿਸ ਦੇ ਵਿੱਚ ਬਰਫ਼ ਜੰਮੀ ਹੋਵੇ। ਇਸ ਨੂੰ ਤੁਸੀਂ ਪੰਦਰਾਂ ਤੋਂ ਵੀਹ ਵਾਰ ਕਰੋਗੇ ਔਰ ਤੁਸੀਂ ਇਸ ਦੇ ਘੱਟੋ ਘੱਟ ਦਸ ਸੈੱਟ ਲਾਉਣੇ ਆ, ਜਾਂ ਫਿਰ ਗਿਣਤੀ ਨੂੰ ਛੱਡ ਕੇ ਤੁਸੀਂ ਪੰਜ ਮਿੰਟ ਲਗਾਤਾਰ ਇੱਦਾਂ ਕਰੀ ਜਾਣਾ। ਇਸ ਕਰਨ ਨਾਲ ਕੀ ਹੋਏਗਾ, ਜਿੰਨੇ ਵੀ ਸੈਂਸਰੀ ਨਰਵਸ ਨੇ ਸਾਰੀਆਂ ਐਕਟੀਵੇਟ ਹੋ ਜਾਣਗੀਆਂ ਔਰ ਪੈਰਾਂ ਦੇ ਥੱਲੇ ਜਿਹੜਾ ਸੈਂਸੇਸ਼ਨ ਹੈ ਉਹ ਵੱਧ ਜਾਣੀ ਹੈ ਔਰ ਆਪਾਂ ਨੂੰ ਖੂਨ ਦਾ ਸੰਚਾਰ ਹੈ ਜਿਹੜਾ ਉਹ ਵੱਧ ਜਾਏਗਾ। ਇਹ ਹੋ ਗਈ ਤੁਹਾਡੀ ਚੌਥੀ ਕਸਰਤ। ਔਰ ਜਿਹੜੀ ਉਸ ਤੋਂ ਨੈਕਸਟ ਐਕਸਰਸਾਈਜ਼ ਹੈ, that is heel raise exercise. ਤੁਸੀਂ ਇਹ ਬੈਠ ਕੇ ਵੀ ਕਰ ਸਕਦੇ ਹੋ, ਖੜ੍ਹ ਕੇ ਵੀ ਕਰ ਸਕਦੇ ਹੋ। ਸੋ ਆਪਾਂ ਖੜ੍ਹ ਕੇ ਤੁਹਾਨੂੰ ਕਰਕੇ ਦਿਖਾਉਣ ਲੱਗੇ ਹਾਂ ਕਿਵੇਂ ਕਰਾਂਗੇ। ਇੱਕ, ਦੋ, ਤਿੰਨ, ਚਾਰ, ਪੰਜ, ਛੇ, ਸੱਤ, ਅੱਠ, ਨੌ, ਦਸ, ਗਿਆਰਾਂ, ਬਾਰਾਂ, ਤੇਰਾਂ, ਚੌਦਾਂ, ਪੰਦਰਾਂ। Then relax. ਇਸ ਦੇ ਤੁਸੀਂ ਪੰਜ ਸੈੱਟ ਲਾਉਣੇ।
ਹੁਣ ਆਪਾਂ ਤੁਹਾਨੂੰ ਦੱਸਾਂਗੇ ਵੀ ਤੁਹਾਨੂੰ ਕੀ ਕੁਝ ਖਾਣਾ ਚਾਹੀਦਾ ਔਰ ਕੀ ਕੁਝ ਨਹੀਂ ਖਾਣਾ ਚਾਹੀਦਾ। ਸਭ ਤੋਂ ਪਹਿਲਾਂ ਜ਼ਰੂਰੀ ਹੈ, ਅਗਰ ਤੁਹਾਨੂੰ ਸ਼ੂਗਰ ਵੀ ਹੈ ਨਾ, ਤਾਂ ਤੁਸੀਂ ਦੁੱਧ ਜ਼ਰੂਰ ਪੀਓ, ਕਿਉਂਕਿ ਦੁੱਧ ਦੇ ਵਿੱਚ ਬਹੁਤ ਜ਼ਿਆਦਾ ਇਹੋ ਜਿਹੇ ਤੱਤ ਹੁੰਦੇ ਨੇ ਜਿਹੜੇ ਆਪਣੀ ਬਾਡੀ ਨੂੰ ਚਾਹੀਦੇ ਹੁੰਦੇ ਨੇ। ਬਹੁਤ ਜ਼ਿਆਦਾ ਮਿੱਥ ਨੇ ਵੀ ਦੁੱਧ ਪੀਣ ਨਹੀਂ ਪੀਣਾ ਚਾਹੀਦਾ, ਪਰ ਆਪਣੇ ਅਕੋਰਡਿੰਗ ਦੁੱਧ ਤੁਹਾਨੂੰ ਪੀਣਾ ਚਾਹੀਦਾ। ਦੁੱਧ ਦੇ ਵਿੱਚ ਤੁਸੀਂ ਚੀਨੀ ਬਿਲਕੁਲ ਨਹੀਂ ਪਾਉਣੀ, ਮਿੱਠਾ ਬਿਲਕੁਲ ਨਹੀਂ ਪਾਉਣਾ, ਖੰਡ ਬਿਲਕੁਲ ਨਹੀਂ ਪਾਉਣੀ। ਦੂਸਰੇ ਨੰਬਰ ਤੇ ਤੁਸੀਂ ਆਂਡੇ ਖਾਣੇ ਆ, ਪੂਰਾ ਅੰਡਾ ਅਗਰ ਖਾ ਸਕਦੇ ਹੋ, ਇਹ ਨਹੀਂ ਅਗਰ ਤੁਸੀਂ ਨਹੀਂ ਖਾਂਦੇ ਤਾਂ ਤੁਸੀਂ ਨਾ ਖਾਓ, ਤੁਸੀਂ ਪਨੀਰ ਖਾ ਸਕਦੇ ਹੋ। ਤੁਸੀਂ ਦੋ ਆਂਡੇ ਖਾਣੇ ਹੀ ਖਾਣੇ ਆ, ਚਾਹੇ ਇੱਕ ਸਵੇਰੇ ਇੱਕ ਸ਼ਾਮ, ਔਰ ਪੂਰਾ ਵਿਚਾਲ ਵਾਲਾ ਜਿਹੜਾ ਯੈਲੋ ਪਾਰਟ ਆ ਉਹ ਜ਼ਰੂਰ ਖਾਣਾ। ਤੀਜੇ ਨੰਬਰ ਤੇ ਤੁਸੀਂ ਆਪਣੇ ਦਹੀਂ ਦੀ ਕੌਲੀ ਸਵੇਰੇ ਕਾਲੀ ਮਿਰਚ ਪਾ ਕੇ ਖਾਣੀ ਹੈ ਔਰ ਸਵੇਰੇ ਤੁਸੀਂ ਦੋ ਅਖਰੋਟ, ਦੋ ਬਦਾਮ ਖਾਣੇ। ਹਰ ਇੱਕ ਉਮਰ ਦਾ ਇਹ ਇਨਸਾਨ ਖਾ ਸਕਦਾ ਹੈ। ਔਰ ਪੈਰਾਂ ਦੀ ਜਲਣ ਵਿਟਾਮਿਨ ਬੀ ਟਵੈਲਵ ਦੇ ਘੱਟ ਕਰਕੇ ਹੁੰਦੀ ਹੈ। ਵਿਟਾਮਿਨ ਬੀ ਟਵੈਲਵ ਆਪਾਂ ਇਸੇ ਚੀਜ਼ਾਂ ਨਾਲ ਪੂਰੀ ਕਰ ਸਕਦੇ ਹਾਂ। ਗ੍ਰੀਨ ਸਬਜ਼ੀਆਂ, ਹਰੀਆਂ ਸਬਜ਼ੀਆਂ ਖਾਓ। ਜਦੋਂ ਆਪਾਂ ਸ਼ੂਗਰ ਦੀ ਗੋਲੀ ਖਾਂਦੇ ਹਾਂ ਨਾ, ਉਹ ਆਪਣਾ ਬੀ ਟਵੈਲਵ ਨੂੰ ਘੱਟ ਕਰਦਾ, ਸੋ ਆਪਾਂ ਨੂੰ ਇਹ ਪੂਰਾ ਰੱਖਣਾ ਪੈਂਦਾ। ਸੋ ਤੁਸੀਂ ਕੋਸ਼ਿਸ਼ ਕਰਨੀ ਵੀ ਵਿਟਾਮਿਨ ਬੀ ਟਵੈਲਵ ਆਪਦਾ ਪੂਰਾ ਰੱਖਿਓ। ਸੋ ਮਿਲਾਂਗੇ ਜਲਦ ਇੱਕ ਨਵੇਂ ਟੌਪਿਕ, ਇੱਕ ਨਵੀਂ ਵੀਡੀਓ ਨਾਲ। ਟਿਲ then ਤੁਸੀਂ ਸਾਰੇ ਜਾਣੇ ਆਪਣੀ ਸਿਹਤ ਦਾ ਧਿਆਨ ਰੱਖਿਓ ਜੀ। ਸਤਿ ਸ਼੍ਰੀ ਅਕਾਲ ਜੀ।